ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਤੋਂ ਅੱਜ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਕਰ ਰਹੇ ਹਾਂ ਸਵੇਰ ਦੇ ਕੰਮਾਂ ਦਾ ਥੋੜਾ ਜਿਹਾ ਵੀਡੀਓ ਰਿਕਾਰਡ, ਕਿਉਂਕਿ ਜਿਹੜੇ ਸਵੇਰੇ ਉੱਠ ਕੇ ਮੈਂ ਮੇਨ ਕੰਮ ਕਰਦੀ ਹੈਗੀ, ਉਹ ਥੋੜਾ ਜਿਹਾ ਸੋਚਿਆ ਤੁਹਾਡੇ ਨਾਲ ਮਾਰਨਿੰਗ ਦਾ ਰੂਟੀਨ ਸ਼ੇਅਰ ਕਰ ਦਿੱਤਾ ਜਾਵੇ। ਤੇ ਇਹ ਜੀ ਆਪਾਂ ਬੱਚਿਆਂ ਨੂੰ ਸਕੂਲ ਭੇਜਿਆ ਸੀਗਾ, ਖਾਣਾ ਵਗੈਰਾ ਬਣਾਤਾ ਸੀਗਾ, ਬੱਚੇ ਸਕੂਲ ਚਲੇ ਗਏ। ਉਸ ਤੋਂ ਬਾਅਦ ਆਪਾਂ ਕਰ ਰਹੇ ਹਾਂ ਕਿਚਨ ਦੀ ਸਲੈਬ ਸਾਫ਼। ਇਹਨੂੰ ਆਪਾਂ ਸਾਫ਼ ਕਰਕੇ ਉਸ ਤੋਂ ਬਾਅਦ ਜਿਹੜੀਆਂ ਰੋਜ਼ ਰੂਟੀਨ ਦੇ ਵਿੱਚ ਸਫਾਈਆਂ ਹੁੰਦੀਆਂ, ਇਹ ਕੁਝ ਕੁ ਉਹਨਾਂ ਨੂੰ ਮੈਂ ਕੋਸ਼ਿਸ਼ ਕੀਤੀ ਹੈਗੀ ਵੀਡੀਓ ਰਿਕਾਰਡ ਕਰਕੇ ਤੁਹਾਡੇ ਨਾਲ ਸ਼ੇਅਰ ਕਰਨ ਦੀ। ਅੱਛਾ ਜੀ, ਅੱਜ ਜੈਸਮੀਨ ਘਰ ਹੈਗੀ ਤੇ ਨਵਦੀਪ ਸਕੂਲ ਗਿਆ ਹੋਇਆ, ਕਿਉਂਕਿ ਜੈਸਮੀਨ ਨੂੰ ਅੱਜ ਛੁੱਟੀ ਹੈ ਤੇ ਨਵਦੀਪ ਸਕੂਲ ਗਿਆ ਤੇ ਜੈਸਮੀਨ ਵੀਡੀਓ ਬਣਾਉਣ ਦੇ ਵਿੱਚ ਹੈਲਪ ਕਰਾ ਰਹੀ ਹੈ। ਤੇ ਬੱਚਿਆਂ ਦਾ ਜਿਹੜਾ ਖਾਣਾ ਸੀਗਾ ਮਾਰਨਿੰਗ ਉੱਠ ਕੇ ਸਾਰਾ ਬਣ ਗਿਆ ਸੀਗਾ, ਖਤਮ ਹੋ ਗਿਆ ਸੀ ਕੰਮ। ਤੇ ਬਾਹਰ ਦੀ ਜਿਹੜੀ ਸਫਾਈ ਸੀ ਉਹ ਕਰਤੀ ਮੈਂ, ਬੱਚਿਆਂ ਦੇ ਖਾਣੇ ਦੇ ਨਾਲ ਹੀ ਆਪਣਾ ਖਾਣਾ ਵੀ ਬਣਾ ਕੇ ਨਿਬੇੜ ਦਿੱਤਾ। ਸੋ ਕਿੰਨਾ ਵੀ ਜਲਦੀ ਉੱਠ ਜਾਈਏ, ਜਿਹੜੇ ਛੋਟੇ ਛੋਟੇ ਸਫਾਈ ਵਾਲੇ ਕੰਮ ਹੈ ਇਹ ਬਹੁਤ ਜ਼ਿਆਦਾ ਹੁੰਦੇ ਆ, ਕਿਉਂਕਿ ਇਹ ਬਰੀਕ ਕੰਮ ਹੁੰਦੇ ਆ ਤੇ ਇਹਦੇ ਤੇ ਮੈਨੂੰ ਦਸ ਤੋਂ ਸਾਢੇ ਦਸ ਦਾ ਟਾਈਮ ਹੋ ਜਾਂਦਾ। ਜਦੋਂ ਵੀ ਮੈਂ ਕਿਤੇ ਜਾਣਾ ਹੁੰਦਾ, ਸਭ ਤੋਂ ਪਹਿਲਾਂ ਮੈਂ ਸਫਾਈਆਂ ਕਰਨੀਆਂ ਹੁੰਦੀਆਂ, ਘਰ ਦੇ ਕੰਮ, ਖਾਣਾ, ਰੋਟੀ, ਦੁਪਹਿਰ ਲਈ ਬੱਚਿਆਂ ਦਾ ਕੁਝ ਬਣਾਉਣਾ, ਇਹ ਸਾਰੀਆਂ ਚੀਜ਼ਾਂ ਕਰਕੇ ਫਿਰ ਜਦੋਂ ਜਾਈਦਾ ਕਿਤੇ ਤੇ ਫਿਰ ਇਹ ਸਾਰਾ ਕੰਮ ਕਰਦਿਆਂ ਕਰਦਿਆਂ ਗਿਆਰਾਂ ਵੱਜ ਜਾਂਦੇ ਘਰੋਂ ਨਿਕਲਦਿਆਂ। ਤੇ ਲਓ ਜੀ, ਆਪਾਂ ਕਿਚਨ ਜਿਹੜੀ ਹੈ ਸਲੈਬ ਸਾਫ਼ ਕਰਤੀ। ਹੁਣ ਆਪਾਂ ਨੀਚੇ ਇਹ ਢੋਲੀਆਂ ਜਿਹੜੀਆਂ ਸਮਾਨ ਵਾਲੀਆਂ ਪਈਆਂ ਹੋਈਆਂ, ਬਰਤਨ ਪਏ, ਇਹਦੇ ਵਿੱਚ ਕੁਛ ਰਾਸ਼ਨ ਪਿਆ, ਇੱਕ 'ਚ ਆਟਾ, ਇਹ ਸਫਾਈ ਕਰਾਂਗੇ। ਅੱਛਾ ਜੀ, ਮੇਰੇ ਕੱਪੜਿਆਂ ਤੇ ਤੇ ਪਲੀਜ਼ ਵਾਲਾਂ ਤੇ ਧਿਆਨ ਨਹੀਂ ਦੇਣਾ, ਕਿਉਂਕਿ ਮੈਂ ਸਵੇਰੇ ਉੱਠ ਕੇ ਮੇਰੇ ਵਾਲ ਇਸ ਤਰ੍ਹਾਂ ਖਿਲਰੇ ਹੋਏ ਆ, ਮੈਂ ਕੌਂਬ ਨਹੀਂ ਕੀਤਾ ਕੁਛ, ਵੀਡੀਓ ਦੇ ਲਈ ਮੈਂ ਤਿਆਰੀ ਨਹੀਂ ਕੀਤੀ ਸੀਗੀ। ਸੋ ਜਿੱਦਾਂ ਮੈਂ ਹੈਗੀ ਸੀ ਮੈਂ ਉਸੇ ਤਰ੍ਹਾਂ ਉੱਠ ਕੇ ਵੀਡੀਓ ਬਣਾਉਂਦੀ ਹੁੰਦੀ ਹਾਂ। ਤੇ ਇਹ ਜੀ ਮੇਰੇ ਕੱਪੜੇ ਆ ਜਿਹੜੇ, ਕੱਪੜਿਆਂ ਦੇ ਉੱਪਰ ਤਾਂ ਬਿਲਕੁਲ ਧਿਆਨ ਨਹੀਂ ਦੇਣਾ, ਕਿਉਂਕਿ ਇਹ ਰਾਤ ਨੂੰ ਜੋ ਵੀ ਨਾਈਟ ਵੇਅਰ ਕਰਕੇ ਪੈਂਦੇ ਆਪਾਂ ਸੂਟ, ਇਹ ਉਸ ਤਰ੍ਹਾਂ ਮੈਚ, ਜੋ ਮੈਨੂੰ ਮੈਚਿੰਗ ਨਹੀਂ ਮਿਲੀ, ਜੋ ਜਿਸ ਤਰ੍ਹਾਂ ਦੇ ਮੈਨੂੰ ਮਿਲ ਗਏ ਮੈਂ ਉਸ ਤਰ੍ਹਾਂ ਦੇ ਇਹ ਕੰਫਰਟੇਬਲ ਕੱਪੜੇ ਪਾ ਲਏ ਆ। ਸੋ ਪਲੀਜ਼ ਇਸ ਚੀਜ਼ ਨੂੰ ਪਹਿਲਾਂ ਹੀ ਕਹਿ ਤਾ ਮੈਂ ਤੁਹਾਨੂੰ ਕਿ ਤੁਸੀਂ ਕੱਪੜੇ ਤੇ ਵਾਲ ਮੇਰੇ ਇਗਨੋਰ ਕਰਨੇ ਆ। ਤੇ ਇਹ ਜੀ ਮੇਰੀਆਂ ਸਫਾਈਆਂ, ਹੁਣ ਪੋਚਾ ਲਗਾਉਣਾ ਹੈਗਾ। ਇਸ ਤੋਂ ਪਹਿਲਾਂ ਮੈਂ ਸਾਰੇ ਘਰ ਦੇ ਛੋਟੇ ਮੋਟੇ ਕੰਮ ਕਰ ਦਿੱਤੇ। ਹੁਣ ਉੱਪਰਲੀ ਡਸਟਿੰਗ ਹੈ ਜਿਹੜੀ, ਇਹ ਮੈਂ ਰੂਟੀਨ 'ਚ ਡੇਲੀ ਕਰਦੀ ਹਾਂ। ਜਦੋਂ ਮੈਂ ਇਹ ਕੰਮ ਬਰੀਕ ਬਰੀਕ ਕਰਦੀ ਹਾਂ ਤਾਂ ਮੈਨੂੰ ਇਹਨਾਂ ਸਾਰੇ ਕੰਮਾਂ ਦੇ ਵਿੱਚ ਅੱਧਾ ਘੰਟਾ ਉੱਪਰੋਂ ਡਸਟਿੰਗ, ਸਫਾਈ ਦੇ ਇੱਕ ਇੱਕ ਚੀਜ਼ ਨੂੰ ਸਾਫ਼ ਕਰਨ 'ਤੇ ਲੱਗ ਜਾਂਦਾ, ਕਿਉਂਕਿ ਜਦੋਂ ਝਾੜੂ ਕੱਢਦੇ ਹਾਂ ਆਪਾਂ ਪਿੰਡਾਂ ਦੇ ਵਿੱਚ, ਓਪਨ ਘਰਾਂ ਦੇ ਵਿੱਚ ਮਿੱਟੀ ਧੂੜ ਹੈ ਜਿਹੜੀ ਚੀਜ਼ਾਂ ਦੇ ਉੱਪਰ ਜ਼ਿਆਦਾ ਜੰਮਦੀ ਹੈ। ਸੋ ਮੇਰੀ ਇੱਕ ਆਦਤ ਹੈ ਕਿ ਮੈਂ ਹਰ ਚੀਜ਼ ਨੂੰ ਉੱਪਰੋਂ ਸਾਫ਼ ਕਰਨਾ ਹੀ ਕਰਨਾ। ਤੇ ਇਹ ਜੀ ਸਾਰੀਆਂ ਸਫਾਈਆਂ ਪਹਿਲਾਂ ਉੱਪਰੋਂ ਕਰੀ ਦੀਆਂ ਝਾੜੂ ਕੱਢ ਕੇ, ਹੁਣ ਆਪਾਂ ਪੋਚਾ ਲਗਾਵਾਂਗੇ। ਤੇ ਫਿਰ ਕੁਛ ਕੁ ਹੋਰ ਜਿਹੜੇ ਕੱਪੜੇ ਧੋਣ ਨੂੰ ਨਾਲ ਮਸ਼ੀਨ ਲਗਾਈ ਹੋਈ ਹੈਗੀ, ਉਹ ਮੈਂ ਨਹੀਂ ਰਿਕਾਰਡ ਕੀਤਾ ਗਾ। ਨਾਲ ਨਾਲ ਕੱਪੜੇ ਵੀ ਧੋਣ ਦਾ ਕੰਮ ਚੱਲਦਾ ਪਿਆ। ਤੇ ਇੱਕ ਆਪਣੇ ਘਰੇ ਹੈ ਜਿਹੜੀ ਧੁੱਪ ਜੀ ਸਵੇਰੇ ਚੜ੍ਹਦੀ ਜਲਦੀ ਆ ਜਾਂਦੀ ਹੈ। ਸੋ ਸਾਰੇ ਕੰਮ ਹੈ ਜਿਹੜੇ ਬੜੇ ਹੀ ਦਿਨ ਚੜ੍ਹੇ ਤੋਂ ਪਹਿਲਾਂ ਕਰਨੇ ਪੈਂਦੇ ਹੈਗੇ। ਧੁੱਪ ਤੋਂ ਥੋੜ੍ਹਾ ਜਿਹਾ ਇਹ ਹੁੰਦਾ ਹੈਗਾ ਕਿ ਧੁੱਪ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜ ਲਈਏ, ਪਰ ਫਿਰ ਵੀ ਗਿਆਰਾਂ ਦਾ ਟਾਈਮ ਹੋ ਜਾਂਦਾ। ਅਤੇ ਲਓ ਜੀ, ਬੱਚਿਆਂ ਦੇ ਬਿਸਤਰ ਹੈ ਜਿਹੜੇ ਮੈਂ ਉਹ ਚੱਕਦੇ ਸੀ, ਬਸ ਇੱਕ ਜੈਸਮੀਨ ਦੀ ਇਹ ਬੈੱਡ ਸ਼ੀਟ ਸੀ ਜਿਹੜੀ ਉੱਪਰ ਲੈਂਦੀ ਹੈ ਅਤੇ ਇਹ ਪਈ ਹੋਈ ਹੈ। ਉਸ ਤੋਂ ਬਾਅਦ ਜੀ ਆਪਾਂ ਇਸ ਰੂਮ ਦੇ ਵਿੱਚੋਂ ਡਸਟਿੰਗ ਕਰਾਂਗੇ, ਜਿਵੇਂ ਬੈੱਡ ਦੀ ਸਾਈਡ ਸਾਫ਼ ਕਰਨੀ ਆ ਅਤੇ ਡਰੈਸਿੰਗ ਟੇਬਲ ਨੂੰ ਸਾਫ਼ ਕਰਨਾ, ਪ੍ਰੈਸ ਟੇਬਲ, ਐਲ ਸੀ ਡੀ, ਇਹ ਸਾਰੀਆਂ ਚੀਜ਼ਾਂ, ਜਿਵੇਂ ਕਿ ਨਿੱਕੀਆਂ ਨਿੱਕੀਆਂ ਚੀਜ਼ਾਂ ਦੀ ਡਸਟਿੰਗ 'ਤੇ ਅੱਧਾ ਘੰਟਾ ਨਿਕਲ ਜਾਂਦਾ। ਔਰ ਮੈਂ ਇੱਕ ਨੇਚਰ ਹੁੰਦੀ ਹੈ ਹਰ ਇੱਕ ਇਨਸਾਨ ਦੀ, ਮੇਰੀ ਨੇਚਰ ਇਹ ਹੈ ਕਿ ਮੈਂ ਪੋਚਾ ਨਹੀਂ ਸਿੱਧਾ ਲਗਾ ਸਕਦੀ ਹਾਂ ਜਿੰਨਾ ਚਿਰ ਉੱਪਰੋਂ ਸਫਾਈ ਨਹੀਂ ਹੁੰਦੀ ਹਰ ਇੱਕ ਚੀਜ਼ ਦੀ। ਮੈਨੂੰ ਇਸ ਤਰ੍ਹਾਂ ਫੀਲ ਹੁੰਦਾ ਰਹਿੰਦਾ ਹੈਗਾ ਕਿ ਅਧੂਰਾ ਅਧੂਰਾ ਕੰਮ ਜਿਹਾ ਕੁਛ ਪਿਆ ਹੋਇਆ ਹੈਗਾ, ਮੈਨੂੰ ਕੰਫਰਟੇਬਲ ਫੀਲ ਨਹੀਂ ਹੁੰਦਾ। ਸੋ ਮੈਂ ਖੁਦ ਨਹਾਵਾਂ, ਚਾਹੇ ਲੇਟ ਹੋ ਜਾਵਾਂ ਚਾਹੇ ਨਾ ਨਹਾਵਾਂ, ਪਰ ਮੈਨੂੰ ਘਰ ਇੱਕਦਮ ਕਲੀਨ ਸਾਫ਼, ਹਰ ਇੱਕ ਚੀਜ਼ ਮੈਨੂੰ ਸਾਫ਼ ਸੁਥਰੀ ਚਾਹੀਦੀ ਹੈ। ਅਤੇ ਅੱਜ ਕੱਲ੍ਹ ਦਾ ਜਿਹੜਾ ਮੌਸਮ ਹੈ ਤੁਹਾਨੂੰ ਵੀ ਪਤਾ ਹੈ, ਹਨੇਰੀਆਂ ਵਾਲਾ ਮੌਸਮ ਹੈ, ਬਹੁਤ ਹੀ ਗੰਦਾ ਮੌਸਮ ਹੋਇਆ ਪਿਆ। ਇੱਕ ਜਿਹੜੀ ਹੁਣ ਕਣਕ ਦੀ ਕਟਾਈ ਵਢਾਈ ਅਤੇ ਤੂੜੀ ਬਣ ਰਹੀ ਹੈ, ਇਹਦੇ ਨਾਲ ਜੀ ਸਾਰੇ ਕਿਤੇ ਕਣ ਕੰਡੇ ਤੂੜੀ ਹੀ ਉੱਡ ਕੇ ਘਰੇ ਆਈ ਜਾਂਦੀ ਹੈ ਅਤੇ ਹਲਕੀ ਜਿਹੀ ਹਵਾ ਤੇਜ਼ ਚੱਲੀ ਹੈ ਤਾਂ ਪੱਤੇ ਅਤੇ ਮਿੱਟੀ ਨਾਲ ਘਰ ਭਰ ਜਾਂਦਾ। ਸੋ ਗਰਮੀ ਦੇ ਦਿਨਾਂ ਵਿੱਚ ਥੋੜ੍ਹੀ ਜਿਹੀ ਆਪਾਂ ਨੂੰ ਖੇਚਲ ਹੈ ਜਿਹੜੀ ਸਫਾਈ ਦੀ ਉਹ ਵੱਧ ਕਰਨੀ ਪੈਂਦੀ ਹੈ। ਅਤੇ ਲਓ ਜੀ, ਆਪਾਂ ਉੱਪਰਲੀ ਜਿਹੜੀ ਸਫਾਈ ਹੈ ਉਹ ਕਰਦੇ ਪਏ, ਇਸ ਤਰ੍ਹਾਂ ਬੈੱਡ ਝਾੜਤਾ। ਅਤੇ ਜਿਹੜੀ ਏ ਸੀ ਦੀ ਸਰਵਿਸ ਹੈ ਉਹ ਆਪਾਂ ਆਲਰੇਡੀ ਕਰਵਾ ਲਈ ਸੀ ਜੂਨ ਦੇ ਮਹੀਨੇ, ਆਪਾਂ ਮਈ ਜਾਂ ਜੂਨ ਜੂਨ ਦੇ ਵਿੱਚ ਆਪਾਂ ਦੁਬਾਰਾ ਫੇਰ ਕਰਾਵਾਂਗੇ ਅਤੇ ਉਸ ਤੋਂ ਬਾਅਦ ਜਦੋਂ ਆਪਾਂ ਏ ਸੀ ਨੂੰ ਬੰਦ ਕਰਕੇ ਰੱਖਾਂਗੇ, ਇੱਕ ਸਰਵਿਸ ਆਪਾਂ ਉਦੋਂ ਕਰਾਵਾਂਗੇ, ਕਿਉਂਕਿ ਇਹ ਹਨੇਰੀਆਂ 'ਤੇ ਡਿਪੈਂਡ ਕਰਦਾ। ਜੇ ਇਸ ਵਾਰ ਹਨੇਰੀਆਂ ਜ਼ਿਆਦਾ ਰਹੀਆਂ ਤਾਂ ਆਪਾਂ ਨੂੰ ਤਿੰਨ ਵਾਰ ਸਫ ਇਹਦੀ ਸਰਵਿਸ ਕਰਾਉਣੀ ਪਏਗੀ, ਨਹੀਂ ਤਾਂ ਫਿਰ ਦੋ ਵਾਰ, ਇੱਕ ਵਾਰ ਆਉਣ ਵੇਲੇ ਅਤੇ ਇੱਕ ਆਫ ਕਰਨ ਵੇਲੇ ਜਦੋਂ ਆਪਾਂ ਬੰਦ ਕਰਕੇ ਰੱਖਦੇ ਹਾਂ ਕਵਰ ਕਰਕੇ। ਅਤੇ ਇਹ ਸਾਰੀਆਂ ਚੀਜ਼ਾਂ ਨਾਲ ਜੀ ਏ ਸੀ ਦੇ ਜਿਹੜੇ ਜਾਲੀਆਂ ਜੂਲੀਆਂ ਇਹ ਵੀ ਭਰ ਜਾਂਦੀਆਂ, ਕਿਉਂਕਿ ਪਤਾ ਨਹੀਂ ਇਹ ਧੂੜ ਮਿੱਟੀ ਔਰ ਜਾਲੇ ਆ ਜਿਹੜੇ ਅੱਜ ਕੱਲ੍ਹ ਮੱਕੜੀਆਂ ਵਾਲੇ, ਇਹ ਬਹੁਤ ਜ਼ਿਆਦਾ ਇਸ ਮਹੀਨੇ ਲੱਗਦੇ ਆ। ਜਿੰਨਾ ਚਿਰ ਲੋਆਂ ਨਹੀਂ ਪੈਂਦੀਆਂ ਉਨਾ ਚਿਰ ਮੱਛਰ ਵੀ ਖਤਮ ਨਹੀਂ ਹੋਣਾ। ਅਤੇ ਲਓ ਜੀ, ਆਪਾਂ ਐਲ ਸੀ ਡੀ ਸਾਫ਼ ਕਰਤੀ। ਇਹ ਉੱਪਰ ਜਿਹੜਾ ਸ਼ੀਸ਼ਾ ਪਾਇਆ ਹੋਇਆ ਆਪਾਂ ਇਹਨੂੰ ਹਟਵਾਇਆ ਨਹੀਂ ਸੀ, ਕਿਉਂਕਿ ਇਹ ਐਂਗਲਾਂ ਆਪਾਂ ਕੰਧ ਦੇ ਵਿੱਚ ਦਵਾਈਆਂ ਹੋਈਆਂ ਸੀਗੀਆਂ। ਸੋ ਮੈਨੂੰ ਲੱਗਦਾ ਸੀਗਾ ਕਿ ਜੇ ਕਟਰ ਨਾਲ ਕੱਟਿਆ ਗਿਆ ਤਾਂ ਥੋੜ੍ਹਾ ਗੰਦਾ ਲੁੱਕ ਆਏਗਾ। ਅਤੇ ਲਓ ਜੀ, ਗੇਟ ਵੇਟ ਮੈਂ ਪਹਿਲਾਂ ਸਾਫ਼ ਕਰਤੇ ਸੀ, ਐਕਚੁਅਲੀ ਵੀਡੀਓ ਤੋਂ ਪਹਿਲਾਂ ਮੈਂ ਗੇਟ ਸਾਫ਼ ਕਰਤੇ ਸੀ, ਇਸ ਲਈ ਥੋੜ੍ਹਾ ਜਿਹਾ ਮੈਂ ਉੱਪਰ ਕੱਪੜਾ ਮਾਰਤਾ। ਅਤੇ ਲਓ ਜੀ, ਹੁਣ ਉਤਲੀ ਸਫਾਈ ਹੋ ਗਈ ਹੈ ਸਾਰੀ ਕੰਪਲੀਟ। ਹੁਣ ਆਪਾਂ ਲਗਾ ਰਹੇ ਹਾਂ ਪੋਚਾ। ਅਤੇ ਪੋਚਾ ਮੈਂ ਹਫਤਾ ਹਫਤੇ ਦੇ ਵਿੱਚੋਂ ਛੇ ਦਿਨ ਸਪਿਨਰ ਇਸ ਮੋਪ ਨਾਲ ਲਗਾਈਦਾ ਅਤੇ ਉਸ ਤੋਂ ਬਾਅਦ ਜੀ ਆਪਾਂ ਫਿਰ ਹੱਥ ਵਾਲਾ ਸੰਡੇ ਨੂੰ ਪੋਚਾ ਲਗਾਈਦਾ। ਅਤੇ ਇਸ ਦੇ ਵਿੱਚ ਮੈਂ ਲਾਈਜ਼ੋਲ, ਫਿਨਾਇਲ ਜੋ ਵੀ ਹੁੰਦਾ ਹੈਗਾ ਮੈਂ ਉਹ ਪਾ ਕੇ, ਫਲੋਰ ਕਲੀਨਰ, ਜਰਮਸ ਵਗੈਰਾ ਮਰਦੇ ਰਹਿੰਦੇ ਇਹਦੇ ਨਾਲ, ਕਿਉਂਕਿ ਬੱਚੇ ਨੀਚੇ ਬੈਠ ਕੇ ਵੀ ਕੰਮ ਕਰਦੇ, ਤਾਂ ਸੋ ਫਿਰ ਮੈਂ ਪਾ ਕੇ ਸਫਾਈ ਕਰਦੀ ਹਾਂ। ਪਰ ਇੱਕ ਦਿਨ ਹਫਤੇ ਦੇ ਵਿੱਚ ਮੈਂ ਬੈਠ ਕੇ ਪੋਚਾ ਲਗਾਉਂਦੀ ਹਾਂ, ਉਹਦੇ ਨਾਲ ਮੈਨੂੰ ਥੋੜ੍ਹੀ ਜਿਹੀ ਵਧੀਆ ਤਸੱਲੀ ਹੋ ਜਾਂਦੀ ਹੈ, ਜਿਵੇਂ ਘਰ ਧੋਤਾ ਹੁੰਦਾ ਹੈਗਾ ਇਸ ਤਰ੍ਹਾਂ ਸਫਾਈ ਹੋ ਜਾਂਦੀ, ਕਿਉਂਕਿ ਮੈਂ ਦੋ ਵਾਰ ਪੋਚਾ ਲਗਾਉਂਦੀ ਹਾਂ। ਪਹਿਲਾਂ ਇੱਕ ਵਾਰ ਇਸ ਤਰ੍ਹਾਂ ਸਿੰਪਲ ਪਾਣੀ ਦਾ ਪੋਚਾ ਲਗਾ ਕੇ, ਫਿਰ ਉਸ ਤੋਂ ਬਾਅਦ ਜੀ ਆਪਾਂ ਫਿਨਾਇਲ ਪਾ ਕੇ ਦੂਸਰੀ ਵਾਰ, ਜਾਂ ਡਿਟੋਲ ਹੈ ਡਿਟੋਲ ਪਾ ਕੇ, ਕੁਛ ਵੀ ਪਾ ਕੇ ਆਪਾਂ ਪੋਚਾ ਲਗਾਈਦਾ ਸੈਕਿੰਡ ਟਾਈਮ।
ਤੇ ਲਓ ਜੀ, ਅੱਜ ਆਪਣੀ ਵੀਡੀਓ ਬਣਾਉਣ ਵਿੱਚ ਹੈਲਪ ਕਰ ਰਹੀ ਹੈ ਜੈਸਮੀਨ। ਜੈਸਮੀਨ ਦੀ ਫਿਰ ਵੀ ਨਵਦੀਪ ਦੇ ਨਾਲੋਂ ਵੀਡੀਓ ਬਣਾਉਣ ਦਾ ਜਿਹੜਾ ਤਰੀਕਾ ਉਹ ਠੀਕ ਹੁੰਦਾ ਹੈਗਾ, ਕਿਉਂਕਿ ਬਹੁਤ ਜ਼ਿਆਦਾ ਇਹ ਕੈਮਰੇ ਨੂੰ ਭਜਾਉਂਦੀ ਨਠਾਉਂਦੀ ਨਹੀਂ ਹੈ ਤੇ ਨਵਦੀਪ ਥੋੜ੍ਹਾ ਜਿਹਾ ਬੇਪਰਵਾਹੀ ਨਾਲ ਵੀਡੀਓ ਬਣਾਉਂਦਾ। ਤੇ ਲਓ ਜੀ, ਕਿਚਨ ਦੇ ਵਿੱਚ ਪੋਚਾ ਲਗਾ ਤਾ। ਸੋਚਿਆ ਵੈਸੇ ਹੀ ਕਿ ਚਲੋ ਤੁਹਾਡੇ ਨਾਲ ਬਹੁਤ ਸਾਰੇ ਕਮੈਂਟ ਆਉਂਦੇ ਆ ਕਿ ਤੁਸੀਂ ਈਵਨਿੰਗ ਵਲੌਗ ਪਾਇਆ ਕਰੋ, ਤੁਸੀਂ ਮਾਰਨਿੰਗ ਦੇ ਵਲੌਗ ਪਾਇਆ ਕਰੋ, ਤੁਸੀਂ ਡੇਲੀ ਰੂਟੀਨ ਵਲੌਗ ਪਾਇਆ ਕਰੋ, ਹੈ ਨਾ। ਤਾਂ ਸੋਚਿਆ ਕਿ ਚਲੋ ਤੁਹਾਡੇ ਨਾਲ ਤੁਹਾਡੇ ਨਾਲ ਥੋੜ੍ਹਾ ਜਿਹਾ ਮਾਰਨਿੰਗ ਦਾ ਜਿਹੜਾ ਰੂਟੀਨ ਹੈ ਇਹ ਸ਼ੇਅਰ ਕਰ ਦਈਏ। ਵੈਸੇ ਤਾਂ ਮਾਰਨਿੰਗ ਦੇ ਵਿੱਚ ਹੋਰ ਵੀ ਬਥੇਰੇ ਕੰਮ ਹੁੰਦੇ ਆ ਜਿਹੜੇ ਆਪਾਂ ਵਿਖਾ ਸਕਦੇ ਹਾਂ, ਉਸ ਦੇ ਲਈ ਵੀਡੀਓ ਬਹੁਤ ਲੰਬੀਆਂ ਹੋ ਜਾਂਦੀਆਂ। ਤੇ ਇਹ ਬਸ ਸਿਰਫ ਇੱਕ ਸਫਾਈ ਦਾ ਕੰਮ ਹੈ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਮਾਰਨਿੰਗ ਉੱਠ ਕੇ ਜਿਹੜੀ ਮੈਂ ਡੇਲੀ ਸਫਾਈ ਕਰਦੀ ਹਾਂ, ਇਸ 'ਤੇ ਮੇਰੇ ਅੱਛੇ ਖਾਸੇ ਘੰਟਾ ਡੇਢ ਘੰਟਾ ਜਿਹੜਾ ਨਿਕਲ ਜਾਂਦਾ। ਤੇ ਨਹੀਂ ਤਾਂ ਫਿਰ ਸਵੇਰੇ ਉੱਠ ਕੇ ਆਟਾ ਗੁੰਨਣਾ, ਚਾਹ ਬਣਾਉਣੀ, ਬਰਤਨ ਸਾਫ਼ ਕਰਨੇ, ਬੱਚਿਆਂ ਨੂੰ ਸਕੂਲ ਭੇਜਣਾ, ਨਾਲ ਮਸ਼ੀਨ ਲਗਾਉਣੀ, ਇਹ ਸਾਰੇ ਕੰਮ ਕਾਫੀ ਹੋ ਜਾਂਦੇ ਹੈ। ਤੇ ਬਾਹਰ ਵਿਹੜੇ ਦੇ ਵਿੱਚ ਬੌਕਰ ਮਾਰਨੀ, ਹਨੇਰੀ ਦਾ ਕੂੜਾ ਪੱਤਾ ਚੱਕਣਾ, ਫਿਰ ਢੇਰੀਆਂ ਚੱਕ ਕੇ ਸੁੱਟ ਕੇ ਆਉਣੀਆਂ, ਇਹ ਸਾਰੇ ਕਾਫੀ ਕੰਮ ਹੋ ਜਾਂਦੇ ਆ। ਤੇ ਇਸ ਤਰ੍ਹਾਂ ਅਗਰ ਆਪਾਂ ਇਕੱਠੀ ਨਹੀਂ, ਹੌਲੀ ਹੌਲੀ ਵੀਡੀਓ ਪਾਇਆ ਕਰਾਂਗੇ ਥੋੜ੍ਹੀ ਥੋੜ੍ਹੀ ਕਰਕੇ, ਕਿਉਂਕਿ ਵਲੋਗਿੰਗ ਦੇ ਵਿੱਚ ਮੇਰਾ ਥੋੜ੍ਹਾ ਜਿਹਾ ਫਿਰ ਹੱਥ ਵੀ ਸਹੀ ਹੋ ਜਾਣਾ। ਅੱਛਾ ਜੀ, ਹੁਣ ਝਾੜੂ ਪੋਚਾ ਸਾਰੇ ਕੰਮ ਘਰ ਦੇ ਖਤਮ ਕਰਤੇ ਸੀ। ਨਾਲ ਨਾਲ ਆਪਾਂ ਆਲੂ ਉਬਲਣੇ ਰੱਖੇ ਹੋਏ ਸੀਗੇ, ਕਿਉਂਕਿ ਜਿਹੜੇ ਜੈਸਮੀਨ ਨੇ ਖਾਣਾ ਸੀਗਾ ਉਹ ਨਹੀਂ ਖਾਧਾ ਸੀਗਾ। ਇਹ ਦੁਪਹਿਰ ਦੇ ਲਈ ਆਪਾਂ ਮਤਲਬ ਵੀ ਆਲੂ ਦੇ ਪਰੌਂਠੇ ਬਣਾ ਰਹੇ ਹਾਂ ਅੱਜ। ਜੈਸਮੀਨ ਨੇ ਸਵੇਰੇ ਖਾਣਾ ਨਹੀਂ ਖਾਧਾ ਸੀ, ਜੈਸਮੀਨ ਘਰੇ ਸੀਗੀ। ਤੇ ਨਵਦੀਪ ਦਾ ਵੀ ਅੱਜ ਜਿਹੜਾ ਸਕੂਲ ਹੈ ਹਾਫ ਡੇ ਹੋ ਜਾਣਾ। ਤੇ ਇਹ ਜੀ ਆਪਾਂ ਅੱਜ ਆਲੂ ਦੇ ਪਰੌਂਠੇ ਬੋਇਲ ਕਰ ਲਿਆ। ਅੱਛਾ, ਮੱਖਣ ਮੈਂ ਸਵੇਰੇ ਬਣਾਇਆ ਸੀਗਾ, ਮਲਾਈ ਕਈ ਦਿਨਾਂ ਦੀ ਮੈਂ ਇਕੱਠੀ ਕਰ ਲੈਣੀ ਹੁੰਦੀ ਹੈ, ਜਿਸ ਤੋਂ ਮੈਂ ਮੱਖਣ ਬਣਾਉਂਦੀ ਹਾਂ। ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਮੱਖਣ ਦਾ ਘਿਓ ਬਣਾ ਲਈਦਾ। ਤੇ ਮੈਂ ਕੋਸ਼ਿਸ਼ ਕਰਦੀ ਹਾਂ ਵੀ ਘਰ ਦਾ ਘਿਓ ਹੀ ਯੂਜ਼ ਕਰਦੇ ਹਾਂ, ਕਿਉਂਕਿ ਮੈਂ ਦੋ ਢਾਈ ਕਿੱਲੋ ਜਿਹੜਾ ਘਿਓ ਹੈ ਘਰ ਦਾ ਉਹ ਸਟੋਰ ਕਰਕੇ ਰੱਖਿਆ ਹੋਇਆ। ਇਸ ਤਰ੍ਹਾਂ ਗਾਂ ਦਾ ਜਿਹੜਾ ਦੁੱਧ ਤੋਂ ਘਿਓ ਬਣਦਾ। ਤੇ ਕਲਰ ਤੁਸੀਂ ਦੇਖ ਰਹੇ ਹੋ ਕਿੰਨਾ ਸੋਹਣਾ ਇਸ ਦਾ ਪੀਲਾ ਪੀਲਾ ਰੰਗ ਨਿਕਲ ਕੇ ਆਇਆ ਹੈਗਾ। ਨਾਲ ਨਾਲ ਮੈਂ ਇੱਥੇ ਰੱਖ ਦਿੱਤਾ ਜੀ ਘਿਓ ਉਬਲਣਾ। ਉਸ ਤੋਂ ਬਾਅਦ ਪਰੌਂਠੇ ਅਸੀਂ ਬਣਾ ਕੇ ਖਾ ਲਏ ਸੀ, ਉਸ ਦੀ ਕੋਈ ਵੀਡੀਓ ਨਹੀਂ ਬਣਾ ਸਕੀ, ਬਸ ਪਤਾ ਨਹੀਂ ਕੋਈ ਆ ਗਿਆ ਹੋਣਾ ਜਾਂ ਕਿਸੇ ਵੀ ਤਰ੍ਹਾਂ ਸਕਿੱਪ ਹੋ ਗਈ। ਅੱਛਾ, ਇਹ ਸ਼ਾਮ ਦੀ ਵੀਡੀਓ ਹੈ। ਉਸ ਤੋਂ ਬਾਅਦ ਜੀ ਇਹ ਆਪਾਂ ਰਾਤ ਨੂੰ ਬਣਾ ਰਹੇ ਹਾਂ ਪੀਲੀ ਮੂੰਗੀ ਦੀ ਦਾਲ ਦੇ ਨਾਲ ਫਰਾਈ ਕਰਕੇ ਕਰੇਲੇ। ਤੇ ਕਰੇਲੇ ਇਸ ਤਰ੍ਹਾਂ ਮੈਂ ਫਰਾਈ ਕਰਕੇ ਰੱਖ ਲਏ। ਅੱਛਾ ਜੀ, ਮੈਂ ਸਾਬਤੇ ਕਰੇਲੇ ਕਿਉਂ ਨਹੀਂ ਬਣਾ ਰਹੀ? ਕਿਉਂਕਿ ਕਰੇਲੇ ਦੋ ਤਿੰਨ ਦਿਨ ਪਹਿਲਾਂ ਲਏ ਸੀ, ਥੋੜ੍ਹੇ ਜਿਹੇ ਢਿੱਲੇ ਪੈ ਗਏ ਸੀਗੇ ਤੇ ਉਹਨਾਂ ਨੂੰ ਭਰਨ ਦੇ ਵਿੱਚ, ਛਿੱਲਣ ਵਿੱਚ ਥੋੜ੍ਹੀ ਪ੍ਰੋਬਲਮ ਆ ਰਹੀ ਸੀ, ਇਸ ਤੇ ਇਸ ਲਈ ਮੈਂ ਉਹਦੇ ਦੋ ਦੋ ਪੀਸ ਕੱਟ ਕੇ ਬਣਾ ਲਏ। ਇਹ ਆਪਣੇ ਬਣ ਰਿਹਾ ਜੀ ਰਾਤ ਦਾ ਖਾਣਾ। ਤੇ ਕਰੇਲੇ ਮਸਾਲਾ ਜਿਹੜਾ ਉਹ ਮੈਂ ਇਸ ਤਰ੍ਹਾਂ ਕੁੱਟ ਕੇ ਪੀਸ ਕੇ ਰੱਖ ਰੱਖਿਆ ਬਰਤਨ ਦੇ ਵਿੱਚ। ਇੱਕ ਜਿਹੜੀ ਮਾਰਨਿੰਗ ਤੋਂ ਲਾਈਟ ਦਾ ਕੱਟ ਲੱਗਦਾ ਹੈ, ਰਾਤ ਨੂੰ ਆਉਂਦੀ ਹੈ, ਸਵੇਰੇ ਦਸ ਤੋਂ ਲੈ ਕੇ ਰਾਤ ਦੇ ਸੱਤ ਵਜੇ ਤੱਕ ਕੱਟ ਰਹਿੰਦਾ, ਇਹ ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰਦਾ।
ਤੇ ਲਓ ਜੀ, ਆਪਣੇ ਕਰੇਲੇ ਇੱਧਰ ਫਰਾਈ ਹੋ ਗਏ ਹੈ। ਬੱਚਿਆਂ ਨੂੰ ਥੋੜ੍ਹੇ ਜਿਹੇ ਜ਼ਿਆਦਾ ਕ੍ਰਿਸਪੀ ਕਰੇਲੇ ਵਧੀਆ ਲੱਗਦੇ ਹੈ। ਹਰ ਇੱਕ ਘਰ ਦੇ ਵਿੱਚ ਨਾ ਮਤਲਬ ਸਬਜ਼ੀ ਦਾ ਇੱਕ ਤਰੀਕਾ ਹੁੰਦਾ, ਵੱਖਰਾ ਤਰੀਕਾ ਹੁੰਦਾ ਬਣਾਉਣ ਦਾ। ਕਈ ਬਹੁਤ ਜ਼ਿਆਦਾ ਰਾੜ ਕੇ ਕਰੇਲਿਆਂ ਨੂੰ ਖਾਂਦੇ ਆ, ਬਿਲਕੁਲ ਬਲੈਕ ਕਰਕੇ, ਕੋਈ ਗਰੀਨ ਰੱਖਦੇ ਆ, ਕੋਈ ਕੜੱਤਣ ਵਾਲੇ ਖਾਂਦੇ ਆ, ਕੋਈ ਨਮਕ ਲਗਾ ਕੇ ਉਸਦੀ ਕੜੱਤਣ ਕੱਢ ਦਿੰਦੇ ਆ। ਅਤੇ ਮੋਸਟਲੀ ਬੱਚਿਆਂ ਨੂੰ ਤਾਂ ਵੈਸੇ ਵੀ ਕਰੇਲੇ ਪਸੰਦ ਹੁੰਦੇ ਨਹੀਂ ਆ, ਪਰ ਮੇਰੇ ਦੋਨੋਂ ਬੱਚਿਆਂ ਨੂੰ ਕਰੇਲੇ ਦੀ ਅਤੇ ਭਿੰਡੀ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਅਤੇ ਇੱਧਰ ਜੀ ਚਾਕਲੇਟ ਉਸ ਤੋਂ ਬਾਅਦ ਜੈਸਮੀਨ ਨੇ ਖਿਲਾਰੇ। ਅੱਛਾ, ਇਹ ਚਾਕਲੇਟ ਦੀਪੀ ਲੈ ਕੇ ਆਇਆ ਸੀਗਾ, ਸ ਸਚਿਨ ਦੀਪੀ ਲਿਆਇਆ ਸੀ, ਸਚਿਨ ਨਹੀਂ ਲੈ ਕੇ ਆਇਆ ਸੀ। ਸਚਿਨ ਜਿਹੜਾ ਲੈ ਕੇ ਆਇਆ ਸੀਗਾ, ਉਹ ਵਾਲੇ ਬੱਚਿਆਂ ਨੇ ਆਲਰੇਡੀ ਖਾ ਲਏ ਆ। ਇਹ ਦੋ ਕਿੱਲੋ ਦਾ ਪੈਕਟ ਸੀ, ਜਿਸ ਦੇ ਵਿੱਚੋਂ ਸਿਰਫ ਇੰਨੇ ਕੁ ਬਚੇ ਆ, ਜੈਸਮੀਨ ਨੂੰ ਦਿੱਤੇ ਸੀਗੇ, ਅਤੇ ਇਹ ਜੈਸਮੀਨ ਨੇ ਸਾਰੇ ਗਲੂਟਨ ਫਰੀ ਹੋਣ ਕਰਕੇ ਖਾ ਲਏ ਆ ਅਤੇ ਇੰਨੇ ਜ਼ਿਆਦਾ ਟੇਸਟੀ ਨੇ ਇਹ ਵਾਲੇ ਚਾਕਲੇਟ। ਬਾਹਰੋਂ ਆਏ ਆ, ਮਤਲਬ ਬਾਹਰੋਂ ਲੈ ਕੇ ਆਇਆ ਭਰਾ, ਅਤੇ ਉੱਧਰਲੇ ਚਾਕਲੇਟ ਬਈ ਬਹੁਤ ਜ਼ਿਆਦਾ ਟੇਸਟੀ ਹੁੰਦੇ ਆ। ਅਤੇ ਸਭ ਤੋਂ ਵਧੀਆ ਚੀਜ਼ ਹੈ ਕਿ ਉੱਧਰ ਗਲੂਟਨ ਫਰੀ ਚੀਜ਼ਾਂ ਬਹੁਤ ਮਿਲਦੀਆਂ ਨੇ ਅਤੇ ਇੰਨੇ ਇਹ ਟੇਸਟੀ ਨੇ ਕਿ ਜੈਸਮੀਨ ਨੇ ਇਹਨਾਂ ਨੂੰ ਮਤਲਬ ਖਾ ਕੇ ਖਤਮ ਕਰਤਾ। ਅਤੇ ਇਹ ਮੈਨੂੰ ਧਿਆਨ 'ਚ ਆਇਆ ਕਿ ਦੋ ਕਿੱਲੋ ਦੇ ਵਿੱਚੋਂ ਕਿੱਲੋ ਤੋਂ ਪਲੱਸ ਇਹ ਖਾ ਚੁੱਕੀ ਹੈ, ਤਾਂ ਮੈਂ ਬੜੀ ਹੀ ਇਹਨੂੰ ਸਖਤਾਈ ਨਾਲ ਮਨ੍ਹਾ ਕੀਤਾ ਅਤੇ ਹੁਣ ਮੈਂ ਆਪਣੇ ਅੰਡਰ ਕਰਕੇ ਇਹਨੂੰ ਸੰਭਾਲ ਕੇ ਰੱਖ ਰਹੀ ਹਾਂ। ਸੋ ਕਾਊਂਟ ਕਰਵਾ ਰਹੀ ਸੀਗੀ ਕਿ ਜੈਸਮੀਨ 'ਤੇ ਨਿਗਾਹ ਰੱਖੀ ਜਾ ਸਕੇ, ਧਿਆਨ ਰੱਖਿਆ ਜਾ ਸਕੇ। ਅੱਛਾ, ਇਹ ਕੁਛ ਚਾਕਲੇਟ ਹੈ ਜਿਹੜੇ ਇਹ ਜੈਸਮੀਨ ਨੂੰ ਪਸੰਦ ਨਹੀਂ ਹੈ, ਇਹ ਡਾਰਕ ਚਾਕਲੇਟ ਹੈ, ਇਹ ਨਵਦੀਪ ਨੂੰ ਪਸੰਦ ਹੈ, ਇਹ ਵੀ ਬਾਹਰੋਂ ਆਏ ਨੇ। ਅੱਛਾ, ਮੈਂ ਇਹ ਕੱਢ ਰਹੀ ਸੀਗੀ ਅਤੇ ਲਾਈਟ ਦਾ ਕੱਟ ਹੋਣ ਕਰਕੇ ਉੱਪਰੋਂ ਜਿਹੜਾ ਟਰੇ ਦੇ ਉੱਪਰ ਬਰਫ਼ ਦਾ ਟੁਕੜਾ ਇਸ ਤਰ੍ਹਾਂ ਨਿਕਲ ਕੇ ਡਿੱਗ ਪਿਆ ਉੱਪਰ। ਅਤੇ ਇਹ ਚਾਕਲੇਟ ਨੇ ਜਿਹੜੇ ਇਹ ਇਸ ਲਈ ਬਚ ਗਏ ਕਿਉਂਕਿ ਇਹ ਜੈਸਮੀਨ ਨੂੰ ਪਸੰਦ ਨਹੀਂ, ਇਹ ਨਵਦੀਪ ਨੂੰ ਪਸੰਦ ਹੈ। ਅਤੇ ਇਸ ਵਾਰ ਜਦੋਂ ਭਰਾ ਆਏ ਨੇ ਤਾਂ ਬਹੁਤ ਜ਼ਿਆਦਾ ਵਰਾਇਟੀ ਲੈ ਕੇ ਆਏ ਆ ਚਾਕਲੇਟ, ਕਮ ਸੇ ਕਮ ਅੱਠ ਦਸ ਕਿੱਲੋ ਚਾਕਲੇਟ ਲੈ ਕੇ ਆਏ ਸੀ, ਜਿਸ ਦੇ ਵਿੱਚੋਂ ਦੋ ਢਾਈ ਜਾਂ ਤਿੰਨ ਕਿੱਲੋ ਦੇ ਕਰੀਬ ਬੱਚਿਆਂ ਨੂੰ ਦੋਨਾਂ ਨੂੰ ਦੇ ਤੇ, ਅਤੇ ਉਸ ਕੁਛ ਮਾਸੀ ਜੀ ਕੋਲ ਪਏ ਹੋਏ ਨੇ ਤਿੰਨ ਚਾਰ ਕਿੱਲੋ, ਅਤੇ ਅਸੀਂ ਉੱਥੇ ਰਹਿ ਕੇ ਦੋ ਪੈਕਟ ਖਤਮ ਵੀ ਕਰਤੇ ਇੰਨੇ ਦਿਨਾਂ ਦੇ ਵਿੱਚ। ਅਤੇ ਕੁਛ ਗੈਸਟ ਉੱਥੇ ਆਉਂਦੇ ਆ ਕਲੋਨੀ ਦੇ ਵਿੱਚੋਂ ਜਦੋਂ ਵੀ ਟਾਊਨਸ਼ਿਪ 'ਚ ਮਿਲਣ ਲਈ, ਅਤੇ ਉਹਨਾਂ ਨੂੰ ਵੀ ਸਾਰਿਆਂ ਨੂੰ ਮਾਸੀ ਜੀ ਹੋਰੇ ਜਿਵੇਂ ਚਾਕਲੇਟ ਗਿਫਟ ਕਰਦੇ ਆ ਇੱਕ ਪੋਲੀਥੀਨ 'ਚ ਪਾ ਕੇ ਜਾਂ ਕਿਸੇ ਵੀ ਗਿਫ ਗਿਫਟ ਪੋਲੀਥੀਨ 'ਚ ਪਾ ਕੇ। ਅਤੇ ਇਹ ਜੀ ਕਾਊਂਟਿੰਗ ਹੋ ਰਹੀ ਹੈ ਅਤੇ ਜੈਸਮੀਨ ਦੀ ਕਲਾਸ ਵੀ ਲੱਗੀ ਸੀ ਥੋੜ੍ਹੀ ਜਿਹੀ, ਕਿਉਂਕਿ ਇੰਨੇ ਚਾਕਲੇਟ ਅੱਛੇ ਨਹੀਂ ਹੁੰਦੇ ਖਾਣੇ। ਸੋ ਇਹਨੇ ਪਹਿਲੀ ਵਾਰੀ ਖਾਧੇ ਆ, ਕਿਉਂਕਿ ਜਦੋਂ ਦੀ ਇਹਨੂੰ ਗਲੂਟਨ ਫਰੀ ਅਲਾਉ ਕੀਤਾ ਖਾਣਾ ਤਾਂ ਉਸ ਤੋਂ ਬਾਅਦ ਇਹਨੇ ਚਾਕਲੇਟ ਬਿਲਕੁਲ ਬੰਦ ਕੀਤੇ ਸੀ। ਅਤੇ ਇਸ ਦੇ ਮਾਮੇ ਨੇ ਇਹਦੀ ਫਰਮਾਇਸ਼ ਹੈ ਜਿਹੜੀ ਇਹ ਪੂਰੀ ਕਰਤੀ ਕਿ ਬਹੁਤ ਸਾਰੇ ਚਾਕਲੇਟ ਲਿਆ ਕੇ, ਜਿਵੇਂ ਕਿਹਾ ਕਿ ਕੁੜੀਏ ਤੈਨੂੰ ਚਾਕਲੇਟਾਂ ਦੇ ਵਿੱਚ ਹੀ ਗੱਡ ਦੇਣਾ। ਅਤੇ ਲਓ ਜੀ, ਉਸ ਤੋਂ ਬਾਅਦ ਰਾਤ ਦਾ ਟਾਈਮ I think, ਜਾਂ ਮੈਨੂੰ ਧਿਆਨ ਨਹੀਂ ਇਹ, ਜੈਸਮੀਨ ਨੇ ਕਿਹਾ ਕਿ ਉਹਨੂੰ ਕੋਲਡ ਕੌਫੀ ਚਾਹੀਦੀ। ਅੱਛਾ, ਇਹ ਕੋਲਡ ਕੌਫੀ ਵੀ ਦੀਪੀ ਨੇ ਲਿਆਂਦੀ ਸੀ, ਮਤਲਬ ਵੱਡੇ ਭਰਾ ਨੇ, ਜੈਸਮੀਨ ਦੇ ਮਾਮੇ ਨੇ ਇਹ ਲੈ ਕੇ ਆਂਦੀ ਸੀ। ਕਾਫੀ ਪਾਊਚ ਸੀ ਇਹ, ਥਰਟੀ ਰੁਪੀਸ ਦਾ ਇੱਕ ਪਾਊਚ ਹੈ, ਅਤੇ ਮੈਨੂੰ ਇਹ ਬਹੁਤ ਜ਼ਿਆਦਾ ਮਹਿੰਗਾ ਲੱਗਦਾ ਕਿ ਥਰਟੀ ਰੁਪੀਸ ਬਹੁਤ ਜ਼ਿਆਦਾ ਹੁੰਦੇ ਆ ਇੱਕ ਪਰਸਨ ਦੇ ਲਈ, ਅਗਰ ਆਪਾਂ ਨੈਸਲੇ ਦੀ ਇਹ ਕੋਲਡ ਕੌਫੀ ਦਾ ਪਾਊਚ ਆਉਂਦਾ ਥਰਟੀ ਰੁਪੀਸ ਦਾ, ਪਰ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੈਗਾ ਦੂਸਰੀ ਕੌਫੀ ਦੇ ਨਾਲੋਂ, ਅਤੇ ਜੈਸਮੀਨ ਨੂੰ ਇਹ ਵਧੀਆ ਲੱਗਦੀ ਹੈ, ਪਰ ਦੀਪੀ ਤੇ ਸਚਿਨ ਦੋਨੋਂ ਲੜਦੇ ਨੇ, ਕੌਫੀ ਬੱਚਿਆਂ ਨੂੰ ਅਵੋਇਡ ਕਰਾਉਂਦੇ ਨੇ ਤੇ ਸਿਰਫ ਹਫ਼ਤੇ ਬਾਅਦ, ਦਸ ਦਿਨਾਂ ਬਾਅਦ ਕਦੇ ਕਦੇ ਇੱਕ ਕੱਪ ਕੌਫੀ ਅਗਰ ਕੋਲਡ ਪੀਂਦੇ ਨੇ, ਤਾਂ ਇੰਨੀ ਚੀਜ਼ ਦੀ ਹੀ ਪਰਮਿਸ਼ਨ ਦਿੱਤੀ ਹੋਈ ਹੈ। ਅਦਰਵਾਈਜ਼ ਡੇਲੀ ਕੌਫੀ ਜਾਂ ਦੂਸਰੇ ਤੀਸਰੇ ਦਿਨ ਕੌਫੀ ਨਹੀਂ ਪੀਣੀ। ਅੱਛਾ ਜੀ, ਆਪਾਂ ਦੁੱਧ ਲੈ ਲਿਆ ਇੱਧਰ, ਇਹਦੇ ਵਿੱਚ ਕੁਛ ਕੁ ਆਪਾਂ ਸ਼ੂਗਰ ਐਡ ਕਰ ਲਈ ਹੈ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਊਚ ਕੱਟ ਕੇ ਕੋਲਡ ਕੌਫੀ ਦਾ ਐਡ ਕਰਾਂਗੇ। ਅੱਛਾ, ਇਹ ਕੋਲਡ ਕੌਫੀ ਹੈ ਜਿਹੜੀ, ਇਹਦਾ ਕਲਰ ਬਰਾਊਨ ਨਹੀਂ ਹੈ। ਜਿਨ੍ਹਾਂ ਨੇ ਟਰਾਈ ਕੀਤਾ ਉਹਨਾਂ ਨੂੰ ਪਤਾ ਹੈ ਨਾ ਕਿ ਕਰੰਚੀ ਹੈ। ਇਹਦੇ ਵਿੱਚ ਇਨਗਰੀਡੀਐਂਟ ਮੈਂ ਚੈੱਕ ਨਹੀਂ ਕੀਤੇ ਇਹ ਕਿਸ ਕੀ ਕੀ ਪਾਇਆ ਹੋਇਆ, ਪਰ ਇਹਦਾ ਜਿਹੜਾ ਟੇਸਟ ਵੀ ਅੱਡ ਹੈ। ਆਮ ਜਿਹੜੀ ਆਪਾਂ ਕੌਫੀ ਯੂਜ਼ ਕਰਦੇ ਹਾਂ, ਜਿਹੜੀ ਆਪਾਂ ਦੋ ਰੁਪਏ ਦਾ ਪਾਊਚ ਜਾਂ ਪੰਜ ਦਸ ਰੁਪਏ ਦਾ ਪਾਊਚ ਜਾਂ ਆਪਾਂ ਕੰਟੇਨਰ ਵਾਲੀ ਕੌਫੀ ਲੈ ਕੇ ਆਉਂਦੇ ਨੈਸਲੇ ਦੀ, ਜੋ ਆਪਾਂ ਰੂਟੀਨ 'ਚ ਰੈਗੂਲਰ ਕੌਫੀ ਪੀਂਦੇ ਹਾਂ, ਉਸ ਦੇ ਨਾਲੋਂ ਇਸ ਦਾ ਟੇਸਟ ਹੈ ਜਿਹੜਾ ਬਿਲਕੁਲ ਅਲੱਗ। ਅੱਛਾ ਜੀ, ਇੱਥੇ ਮੇਰੇ ਤੋਂ ਖੋਲ੍ਹਣ ਵੇਲੇ ਥੋੜ੍ਹਾ ਜਿਹਾ ਗਿਰ ਗਿਆ ਤੇ ਇਹ ਦੇਖੋ ਉਪਸ ਵਾਲਾ ਹੋ ਗਿਆ ਕੰਮ। ਤੇ ਇਹਦਾ ਜਿਹੜਾ ਕਲਰ ਹੈ, ਇਹ ਦੇਖੋ ਇਸ ਤਰ੍ਹਾਂ ਬਿਲਕੁਲ ਬਰਾਊਨ, ਜਿਵੇਂ ਚਾਕਲੇਟ ਬਰਾਊਨ, ਚਾਕਲੇਟ ਦੀ ਤਰ੍ਹਾਂ ਵੀ ਨਹੀਂ ਹੈ, ਮਤਲਬ ਨਾ ਇਹ ਕਰੀਮ ਸਕਿਨ ਕਲਰ ਦਾ ਇਹਦਾ ਪਾਊਡਰ ਹੈ ਤੇ ਪੀਣ ਦੇ ਵਿੱਚ ਇੰਨਾ ਜ਼ਿਆਦਾ ਟੇਸਟੀ ਹੈ, ਇੰਨਾ ਲਾਜਵਾਬ ਹੈ ਇਸ ਦਾ ਟੇਸਟ। ਤੇ ਨਵਦੀਪ ਨੇ ਬੋਲਿਆ ਕਿ ਉਹ ਵੀ ਪੀ ਰਿਹਾ ਕੌਫੀ, ਤੇ ਆਪਾਂ ਦੋ ਪਾਊਚ ਖੋਲ੍ਹੇ ਜੀ, ਨਵਦੀਪ ਦਾ ਵੀ ਨਾਲ ਹੀ ਆਪਾਂ ਬਣਾ ਰਹੇ ਹੈਗੇ। ਬਟ ਮੈਨੂੰ ਬਹੁਤ ਮਹਿੰਗਾ ਲੱਗਦਾ ਹੈਗਾ ਕਿ ਤੀਹ ਰੁਪਏ ਦਾ। ਅੱਛਾ, ਦੁੱਧ ਔਰ ਸ਼ੂਗਰ ਆਪਣਾ ਅਲੱਗ ਤੋਂ ਰਹਿੰਦਾ, ਸਿਰਫ ਇਹ ਫਲੇਵਰ ਫਲੇਵਰ ਹੀ ਬਹੁਤ ਜ਼ਿਆਦਾ ਮਹਿੰਗਾ ਥਰਟੀ ਰੁਪੀਸ ਦਾ। ਤੇ ਇਹ ਅਸੀਂ ਬਈ ਮਾਸੀ ਕੇ ਘਰੋਂ ਲੈ ਕੇ ਆਂਦੇ ਆ, ਕਿਉਂਕਿ ਉਹਨਾਂ ਨੇ ਲਿਆਂਦੇ ਸੀ ਬਹੁਤ ਜ਼ਿਆਦਾ ਤੇ ਇਹ ਜੈਸਮੀਨ ਨੂੰ ਜ਼ਿਆਦਾ ਪਸੰਦ ਸੀ, ਸੋ ਫਿਰ ਜੈਸਮੀਨ ਨੇ ਇਹ ਆਪਣੇ ਨਾਲ ਲੈ ਆਂਦੇ ਆ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰਾਂਗੇ ਬਲੈਂਡ। ਤੇ ਅੱਛਾ ਜੀ, ਇਹ ਮੇਰਾ ਬਲੈਂਡਰ ਹੈ, ਥੋੜ੍ਹਾ ਇਹ ਡਿੱਗ ਗਿਆ ਸੀ ਮੇਰੇ ਉੱਤੇ, ਇਹਦੀ ਬਾਡੀ ਦੇ ਉੱਪਰ ਆਪਾਂ ਟੇਪ ਰੋਲ ਕੀਤਾ ਹੋਇਆ, ਤਾਂ ਹੀ ਥੋੜ੍ਹਾ ਜਿਹਾ ਇਹ ਇਸ ਤਰ੍ਹਾਂ ਖਰਾਬ ਜਿਹਾ ਲੱਗਦਾ। ਤੇ ਇਹਨੂੰ ਵੀ ਆਪਾਂ ਬਦਲਾਂਗੇ, ਹੁਣ ਨਵਾਂ ਲੈ ਕੇ ਆਵਾਂਗੇ, ਕਿਉਂਕਿ ਇਹ ਬਹੁਤ ਟਾਈਮ ਪੁਰਾਣਾ ਹੈ। ਇਹ ਮੇਰੇ ਤੋਂ ਕਈ ਵਾਰ ਡਿੱਗ ਗਿਆ, ਡਿੱਗ ਕੇ ਇਸ ਦੀ ਬਾਡੀ ਖੁੱਲ੍ਹ ਜਾਂਦੀ ਹੈ, ਮੈਂ ਇਸ ਨੂੰ ਫੇਰ ਤਾਮ ਝਾਮ ਕਰਕੇ ਜੋੜ ਦਿੰਦੀ ਹਾਂ। ਤੇ ਹੌਲੀ ਹੌਲੀ ਕਰਕੇ ਜੀ ਆਪਾਂ ਸਾਰੀਆਂ ਚੀਜ਼ਾਂ ਬਣਾ ਰਹੇ ਹਾਂ। ਬਹੁਤ ਔਖਾ ਹੁੰਦਾ ਹੈਗਾ ਇਨਵੈਸਟ ਆਪਾਂ, ਸੌਰੀ ਇਨਵੈਸਟ ਨਹੀਂ, ਮਤਲਬ ਆਪਾਂ ਆਪਣੇ ਘਰ ਦੇ ਖਰਚਿਆਂ ਦੇ ਵਿੱਚੋਂ ਥੋੜ੍ਹਾ ਬਹੁਤ ਬਚਾ ਕੇ ਆਪਣੇ ਘਰ ਦੀਆਂ ਚੀਜ਼ਾਂ ਨੂੰ ਨਾਲ ਨਾਲ ਬਣਾਉਣਾ। ਤੇ ਮੇਰੀ ਸ਼ੁਰੂ ਤੋਂ, ਮੇਰੀ ਸਟਾਰਟਿੰਗ ਤੋਂ ਇੱਕ ਆਦਤ ਰਹੀ ਹੈ ਕਿ ਘਰ ਦੇ ਵਿੱਚ ਜ਼ਰੂਰਤ ਦੀਆਂ ਜੋ ਵੀ ਚੀਜ਼ਾਂ ਹੁੰਦੀਆਂ, ਆਪਣੇ ਜ਼ਰੂਰਤ ਦੇ ਅਕੋਰਡਿੰਗ ਆਪਾਂ ਜੋ ਵੀ ਵਰਤਦੇ ਹਾਂ, ਜਿਨ੍ਹਾਂ ਦੀ ਆਪਾਂ ਨੂੰ ਲੋੜ ਹੁੰਦੀ ਹੈ, ਮੈਂ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਸੇਵਿੰਗ ਕਰਕੇ ਬਣਾਉਂਦੀ ਰਹਿੰਦੀ ਹਾਂ ਨਾਲ। ਸੋ ਮੇਰੀ ਇਹ ਬਹੁਤ ਪਹਿਲੇ ਦਿਨ ਤੋਂ ਆਦਤ ਹੈ। ਮੈਂ ਆਪਣੇ ਸਹੁਰੇ ਘਰ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਚੀਜ਼ਾਂ ਬਣਾਈਆਂ ਸੀ, ਆਪਣੇ ਪੈਸਿਆਂ ਨੂੰ ਜੋੜ ਜੋੜ ਕੇ, ਆਪਣੇ ਦੁੱਧ ਵਾਲੇ ਪੈਸੇ ਬਚਾ ਕੇ। ਤੇ ਆਪਣੇ ਘਰਦਿਆਂ ਤੋਂ ਕਦੇ ਵੀ ਸੂਟ ਦੀ ਫਰਮਾਇਸ਼ ਨਾ ਕਰਨੀ, ਬੋਲਣਾ ਕਿ ਮੈਨੂੰ ਕੱਪੜਿਆਂ ਦੀ ਜਗ੍ਹਾ 'ਤੇ ਮੈਨੂੰ ਫਲਾਨੀ ਚੀਜ਼ ਲਈ ਜਾਂ ਤਾਂ ਪੈਸੇ ਦੇ ਦਿਓ ਜਾਂ ਮੈਨੂੰ ਇਹ ਵਾਲੀ ਚੀਜ਼ ਬਣਾ ਕੇ ਦੇ ਦਿਓ। ਸੋ ਚਲੋ ਜੀ, ਇਹ ਛੱਡੋ ਗੱਲਾਂ, ਇਹ ਬਹੁਤ ਹਰਟ ਕਰਨ ਵਾਲੀਆਂ ਗੱਲਾਂ। ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਕਿ ਮੇਰੇ ਵਲੌਗ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਨਾ ਹੋਣ, ਕਿਉਂਕਿ ਆਪਾਂ ਇਹਨਾਂ 'ਤੇ ਫਿਰ ਗੱਲ ਕਰਾਂਗੇ। ਤੇ ਲਓ ਜੀ, ਆਪਾਂ ਜਿਹੜੀ ਕੋਲਡ ਕੌਫੀ ਹੈ ਬਿਲਕੁਲ ਰੈਡੀ ਹੈ, ਬਣ ਗਈ ਹੈ। ਬੱਚਿਆਂ ਨੂੰ ਆਪਾਂ ਗਲਾਸਾਂ ਦੇ ਵਿੱਚ ਸਰਵ ਕਰਤੀ ਹੈ, ਬੱਚੇ ਬਹੁਤ ਖੁਸ਼ ਹੋਏ ਪੀ ਕੇ।
ਤੇ I hope ਜੀ ਤੁਸੀਂ ਮੇਰਾ ਅੱਜ ਦਾ ਵਲੌਗ ਹੈ ਜਿਹੜਾ ਇੰਜੋਏ ਕੀਤਾ ਹੋਣਾ। ਪਲੀਜ਼ ਸਪੋਰਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਜੋ ਮੇਰਾ ਜਿਹੜਾ ਵਲੌਗ ਕਰਨ ਦਾ ਹੌਸਲਾ ਹੈ ਉਹ ਵੱਧਦਾ ਰਹੇ, ਜਿਹੜੀ ਹਿੰਮਤ ਹੈ ਉਹ ਮੇਰੇ 'ਚ ਹੋਰ ਆਵੇ, ਮੈਂ ਵਲੌਗਿੰਗ ਨੂੰ ਹੋਰ ਸੁਧਾਰਾਂ, ਇੰਪਰੂਵਮੈਂਟ ਕਰਾਂ ਆਪਣੇ ਵਿੱਚ। ਤੇ ਵੀਡੀਓ ਇਸ ਤਰ੍ਹਾਂ ਕਿਉਂ ਹੈ? ਕਿਉਂਕਿ ਇਹ ਆਈਫੋਨ ਨੂੰ ਜਦੋਂ ਦੂਸਰੇ ਐਂਗਲ ਤੋਂ ਕੈਮਰਾ ਔਨ ਕਰਕੇ ਆਪਾਂ ਕਰਦੇ ਹਾਂ ਸੋਲਾਂ ਪੁਆਇੰਟ ਨੌਂ ਤੇ, ਤਾਂ ਇਹ ਵੀਡੀਓ ਇਸੇ ਤਰ੍ਹਾਂ ਹੀ ਰਹਿ ਜਾਂਦੀ ਹੈ। ਸੋ ਪਲੀਜ਼ ਐਡਜਸਟ ਕਰਿਓ ਤੇ ਮਿਲਦੇ ਹਾਂ ਜੀ ਆਪਾਂ ਫੇਰ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਬਾਏ ਤੇ ਬਹੁਤ ਸਾਰਾ ਆਪਣਾ ਧਿਆਨ ਰੱਖਿਓ।